ਬਲਕਿ ਜਦੋਂ ਮੇਰੀ ਮੰਮਾ ਦਾ ਠੀਕ ਨਹੀਂ ਰਹਿੰਦੇ ਸੀ, ਮੰਮਾ ਦਾ ਮੇਰੀ ਕਿਡਨੀ ਦਾ ਆਪਰੇਸ਼ਨ ਹੋਇਆ, ਰਿਮੂਵ ਕਰਵਾਈ ਆ, ਤੇ ਮੰਮਾ ਹੁਣ ਮੇਰੇ ਠੀਕ ਨੇ। ਅਸੀਂ ਇੱਕੋ ਹੀ ਅਰਦਾਸ ਕੀਤੀ ਸੀ ਵੀ ਬਾਬਾ ਜੀ, ਅਸੀਂ ਤੁਹਾਡੇ ਲੱਗੇ ਆਏ ਆ, ਸਾਡੀ ਉਹ ਮੁਰਾਦ ਪੂਰੀ ਕਰੋ। ਸੀ ਸਾਨੂੰ ਸਾਲ ਤਿੰਨ ਸੋਲਾਂ ਸਾਲ ਹੋ ਗਏ ਨੇ ਅਸੀਂ ਕਿਰਾਏ ਤੇ ਰਹਿੰਦੇ ਆ, ਤੇ ਹੁਣ ਸਾਡਾ ਆਪਣਾ ਘਰ ਆਪ ਤਿਆਰ ਹੋਇਆ ਵਾ, ਉਹ ਵੀ ਬਾਬਾ ਦੀਪ ਸਿੰਘ ਜੀ ਦੇ ਕਰਕੇ, ਸਿਰਫ ਤਿੰਨ ਚੁਪਹਿਰਿਆਂ ਦੇ ਕਰਕੇ। ਬਸ ਇਹੀ ਆ ਵੀ ਮਤਲਬ ਕਿ ਹੁਣ ਵਧੀਆ ਲਾਈਫ ਜੀ ਰਹੇ ਆ ਆਪਾਂ, ਹਨਾ, ਤੇ ਕੋਈ ਵੀ ਮੁਸ਼ਕਿਲ ਨਹੀਂ ਹੁੰਦੀ ਲਾਈਫ ਦੇ ਵਿੱਚ।
ਅੱਜ ਦੀ ਜਨਰੇਸ਼ਨ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਦੀ ਬਸ ਇਹੀ ਆ ਵੀ ਮਤਲਬ ਆਨੰਦ ਆ ਰਿਹਾ ਆਪਾਂ ਨੂੰ ਇੱਥੇ ਆ ਕੇ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ?
ਸਾਨੂੰ ਹਲੇ ਤਿੰਨ ਵੀਕਸ ਹੋਏ ਨੇ।
ਠੀਕ ਹੈ, ਕਿੱਥੋਂ ਆਨੇ ਤੁਸੀਂ, ਲੋਕਲ ਹੋ?
ਹਾਂਜੀ, ਅਸੀਂ ਸ਼ਿਮਲਾਪੁਰੀ ਲੁਧਿਆਣੇ ਬਰੋਟਾ ਰੋਡ ਤੋਂ।
ਅੱਛਾ, ਠੀਕ ਹੈ। ਕਿੰਨਾ ਕੁ ਆਨੰਦ ਮਿਲਦਾ ਤੁਹਾਨੂੰ ਇੱਥੇ ਆ ਕੇ?
ਬਹੁਤ ਜ਼ਿਆਦਾ ਜੀ। ਦੇਖੋ, ਸੰਗਤ ਦੇ ਨਾਲ ਹੀ ਆਪਾਂ ਨੂੰ ਆਨੰਦ ਮਿਲਦਾ ਹੈ, ਤੇ ਹੋਰ ਜੇ ਰੱਬ ਦੇ ਲੜ ਲੱਗੀ ਆ ਤਾਂ ਹੀ ਆਪਾਂ ਨੂੰ ਆਨੰਦ ਮਿਲੇਗਾ।
ਤੇ ਕਹਿੰਦੇ ਬਾਬਾ ਦੀਪ ਸਿੰਘ ਜੀ ਸਾਰੀਆਂ ਮੁਰਾਦਾਂ ਪੂਰੀਆਂ ਕਰ ਦਿੰਦੇ ਨੇ, ਤੁਹਾਡੀ ਕੋਈ ਹੋਈ ਹੋਵੇ ਤੁਸੀਂ ਸਾਂਝੀ ਕਰਨਾ ਚਾਹੋ?
ਹਾਂਜੀ, ਸਾਡੀਆਂ ਦੋ ਮੁਰਾਦਾਂ ਪੂਰੀਆਂ ਹੋਈਆਂ। ਬਲਕਿ ਜਦੋਂ ਮੇਰੀ ਮੰਮਾ ਦਾ ਠੀਕ ਨਹੀਂ ਰਹਿੰਦੇ ਸੀ, ਮੰਮਾ ਦਾ ਮੇਰੀ ਕਿਡਨੀ ਦਾ ਆਪਰੇਸ਼ਨ ਹੋਇਆ, ਰਿਮੂਵ ਕਰਵਾਈ ਆ, ਸੋ ਤੇ ਮੰਮਾ ਹੁਣ ਮੇਰੇ ਠੀਕ ਨੇ। ਅਸੀਂ ਇੱਕੋ ਹੀ ਅਰਦਾਸ ਕੀਤੀ ਸੀ ਵੀ ਬਾਬਾ ਜੀ, ਅਸੀਂ ਤੁਹਾਡੇ ਲੱਗੇ ਆਏ ਆ, ਸਾਡੀ ਉਹ ਮੁਰਾਦ ਪੂਰੀ ਕਰੋ। ਤੇ ਮੇਰੇ ਹੁਣ ਅਸੀਂ ਸਾਨੂੰ ਸਾਲ ਤਿੰਨ ਸੋਲਾਂ ਸਾਲ ਹੋ ਗਏ ਨੇ ਅਸੀਂ ਕਿਰਾਏ ਤੇ ਰਹਿੰਦੇ ਆ, ਤੇ ਹੁਣ ਸਾਡਾ ਆਪਣਾ ਘਰ ਆਪ ਤਿਆਰ ਹੋਇਆ ਵਾ, ਉਹ ਵੀ ਬਾਬਾ ਦੀਪ ਸਿੰਘ ਜੀ ਦੇ ਕਰਕੇ, ਸਿਰਫ ਤਿੰਨ ਚੁਪਹਿਰਿਆਂ ਦੇ ਕਰਕੇ।
ਠੀਕ ਹੈ, ਤੇ ਕਿੰਨਾ ਕੁ ਬਦਲਾਅ ਮਹਿਸੂਸ ਕਰਦੇ ਹੋ ਆਪਣੇ ਪਹਿਲੇ ਦੇ ਜੀਵਨ 'ਚ, ਜਦੋਂ ਬਾਬਾ ਦੀਪ ਸਿੰਘ ਜੀ ਨਾਲ ਨਹੀਂ ਸੀ ਜੁੜੇ ਤੇ ਹੁਣ ਜਿਹੜਾ ਜੁੜ ਗਏ ਹੋ?
ਬਸ ਇਹੀ ਆ ਵੀ ਮਤਲਬ ਕਿ ਹੁਣ ਵਧੀਆ ਲਾਈਫ ਜੀ ਰਹੇ ਆ ਆਪਾਂ, ਹਨਾ, ਤੇ ਕੋਈ ਵੀ ਮੁਸ਼ਕਿਲ ਨਹੀਂ ਹੁੰਦੀ ਲਾਈਫ ਦੇ ਵਿੱਚ।
ਅੱਜ ਦੀ ਜਨਰੇਸ਼ਨ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਦੀ ਬਸ ਇਹੀ ਆ ਵੀ ਮਤਲਬ ਆਨੰਦ ਆ ਰਿਹਾ ਆਪਾਂ ਨੂੰ ਇੱਥੇ ਆ ਕੇ।
ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਤੁਸੀਂ ਬਾਬਾ ਦੀਪ ਸਿੰਘ ਜੀ?
ਬਹੁਤ ਬਹੁਤ, ਜਿੰਨਾ ਇਹਨਾਂ ਨੂੰ ਸ਼ੁਕਰਾਨਾ ਦੇ ਸਕਦੇ ਹਾਂ ਉਨਾ ਹੀ ਆ। ਬਸ ਇਹ ਆ ਵੀ ਸਾਰੇ ਜਣੇ ਰੱਬ ਨੂੰ ਦਿਓ, ਇੱਕ ਵਾਰੀ ਇੱਕ ਮੁਰਾਦ ਪੂਰੀ ਕਰਾਂਗੇ, ਸਾਰੇ ਕਰਾਂਗੇ।
ਠੀਕ ਹੈ, ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ।
ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇੱਥੇ?
ਸਾਨੂੰ ਹਲੇ ਤਿੰਨ ਵੀਕਸ ਹੋਏ ਨੇ।
ਠੀਕ ਹੈ, ਕਿੱਥੋਂ ਆਨੇ ਤੁਸੀਂ, ਲੋਕਲ ਹੋ?
ਹਾਂਜੀ, ਅਸੀਂ ਸ਼ਿਮਲਾਪੁਰੀ ਲੁਧਿਆਣੇ ਬਰੋਟਾ ਰੋਡ ਤੋਂ।
ਅੱਛਾ, ਠੀਕ ਹੈ। ਕਿੰਨਾ ਕੁ ਆਨੰਦ ਮਿਲਦਾ ਤੁਹਾਨੂੰ ਇੱਥੇ ਆ ਕੇ?
ਬਹੁਤ ਜ਼ਿਆਦਾ ਜੀ। ਦੇਖੋ, ਸੰਗਤ ਦੇ ਨਾਲ ਹੀ ਆਪਾਂ ਨੂੰ ਆਨੰਦ ਮਿਲਦਾ ਹੈ, ਤੇ ਹੋਰ ਜੇ ਰੱਬ ਦੇ ਲੜ ਲੱਗੀ ਆ ਤਾਂ ਹੀ ਆਪਾਂ ਨੂੰ ਆਨੰਦ ਮਿਲੇਗਾ।
ਤੇ ਕਹਿੰਦੇ ਬਾਬਾ ਦੀਪ ਸਿੰਘ ਜੀ ਸਾਰੀਆਂ ਮੁਰਾਦਾਂ ਪੂਰੀਆਂ ਕਰ ਦਿੰਦੇ ਨੇ, ਤੁਹਾਡੀ ਕੋਈ ਹੋਈ ਹੋਵੇ ਤੁਸੀਂ ਸਾਂਝੀ ਕਰਨਾ ਚਾਹੋ?
ਹਾਂਜੀ, ਸਾਡੀਆਂ ਦੋ ਮੁਰਾਦਾਂ ਪੂਰੀਆਂ ਹੋਈਆਂ। ਬਲਕਿ ਜਦੋਂ ਮੇਰੀ ਮੰਮਾ ਦਾ ਠੀਕ ਨਹੀਂ ਰਹਿੰਦੇ ਸੀ, ਮੰਮਾ ਦਾ ਮੇਰੀ ਕਿਡਨੀ ਦਾ ਆਪਰੇਸ਼ਨ ਹੋਇਆ, ਰਿਮੂਵ ਕਰਵਾਈ ਆ, ਸੋ ਤੇ ਮੰਮਾ ਹੁਣ ਮੇਰੇ ਠੀਕ ਨੇ। ਅਸੀਂ ਇੱਕੋ ਹੀ ਅਰਦਾਸ ਕੀਤੀ ਸੀ ਵੀ ਬਾਬਾ ਜੀ, ਅਸੀਂ ਤੁਹਾਡੇ ਲੱਗੇ ਆਏ ਆ, ਸਾਡੀ ਉਹ ਮੁਰਾਦ ਪੂਰੀ ਕਰੋ। ਤੇ ਮੇਰੇ ਹੁਣ ਅਸੀਂ ਸਾਨੂੰ ਸਾਲ ਤਿੰਨ ਸੋਲਾਂ ਸਾਲ ਹੋ ਗਏ ਨੇ ਅਸੀਂ ਕਿਰਾਏ ਤੇ ਰਹਿੰਦੇ ਆ, ਤੇ ਹੁਣ ਸਾਡਾ ਆਪਣਾ ਘਰ ਆਪ ਤਿਆਰ ਹੋਇਆ ਵਾ, ਉਹ ਵੀ ਬਾਬਾ ਦੀਪ ਸਿੰਘ ਜੀ ਦੇ ਕਰਕੇ, ਸਿਰਫ ਤਿੰਨ ਚੁਪਹਿਰਿਆਂ ਦੇ ਕਰਕੇ।
ਠੀਕ ਹੈ, ਤੇ ਕਿੰਨਾ ਕੁ ਬਦਲਾਅ ਮਹਿਸੂਸ ਕਰਦੇ ਹੋ ਆਪਣੇ ਪਹਿਲੇ ਦੇ ਜੀਵਨ 'ਚ, ਜਦੋਂ ਬਾਬਾ ਦੀਪ ਸਿੰਘ ਜੀ ਨਾਲ ਨਹੀਂ ਸੀ ਜੁੜੇ ਤੇ ਹੁਣ ਜਿਹੜਾ ਜੁੜ ਗਏ ਹੋ?
ਬਸ ਇਹੀ ਆ ਵੀ ਮਤਲਬ ਕਿ ਹੁਣ ਵਧੀਆ ਲਾਈਫ ਜੀ ਰਹੇ ਆ ਆਪਾਂ, ਹਨਾ, ਤੇ ਕੋਈ ਵੀ ਮੁਸ਼ਕਿਲ ਨਹੀਂ ਹੁੰਦੀ ਲਾਈਫ ਦੇ ਵਿੱਚ।
ਅੱਜ ਦੀ ਜਨਰੇਸ਼ਨ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ?
ਅੱਜ ਦੀ ਬਸ ਇਹੀ ਆ ਵੀ ਮਤਲਬ ਆਨੰਦ ਆ ਰਿਹਾ ਆਪਾਂ ਨੂੰ ਇੱਥੇ ਆ ਕੇ।
ਹਾਂਜੀ, ਕਿੰਨਾ ਕੁ ਸ਼ੁਕਰਾਨਾ ਕਰਦੇ ਹੋ ਤੁਸੀਂ ਬਾਬਾ ਦੀਪ ਸਿੰਘ ਜੀ ਦਾ?
ਬਹੁਤ ਬਹੁਤ, ਜਿੰਨਾ ਇਹਨਾਂ ਨੂੰ ਸ਼ੁਕਰਾਨਾ ਦੇ ਸਕਦੇ ਹਾਂ ਉਨਾ ਹੀ ਆ। ਬਸ ਇਹ ਆ ਵੀ ਸਾਰੇ ਜਣੇ ਰੱਬ ਨੂੰ ਕਹੋ, ਇੱਕ ਵਾਰੀ ਇੱਕ ਮੁਰਾਦ ਪੂਰੀ ਕਰਾਂਗੇ, ਸਾਰੀ ਕਰਾਂਗੇ।
ਹਾਂਜੀ, ਠੀਕ ਹੈ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ।